ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨੇੜੇ ਅਮਰਕੋਟ ਮੇਨ ਅੱਡਾ, ਮੇਨ ਕਸਬਾ ਲੱਗਦਾ ਭਰਾ ਹਰਾਂ ਨੂੰ। ਤੁਹਾਨੂੰ ਗੁਰਵੰਤ ਨੂੰ ਮਿਲਾਵਾਂਗੇ ਸੱਜਣੋ। ਅੱਠ ਸੱਤ ਐਨੀਮਲ ਵਿਕਰੀ ਵਾਲੇ ਰਹਿਣਗੇ ਇਸ ਵੀਡੀਓ ਦੇ ਵਿੱਚ। ਕਿੰਨੀਆਂ ਸੂਈਆਂ ਸਵਾਈਆਂ ਤਾਜ਼ੀਆਂ, ਕਿੰਨੀਆਂ ਗੱਭਣਾਂ, ਕਿੰਨੀਆਂ ਮੋਹਰਾ ਦੀਆਂ ਤੇ ਸੱਜਣੋ ਕਿੰਨੀਆਂ ਨੀਲੀ ਦੀਆਂ, ਇਹ ਲੇਖੇ ਜੋਖੇ ਚੱਲੀ ਜਾਣਗੇ ਨਾਲ ਦੀ ਨਾਲ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਵੀਡੀਓ ਨੂੰ ਐਂਡ ਤੱਕ ਵੇਖਿਓ, ਤੁਹਾਡੇ ਕੰਮ ਦੇ ਪਸ਼ੂ ਵੀ ਵਿੱਚ ਪੂਰੇ ਰੇਟ ਨਾਲ ਦਵਾਵਾਂਗੇ ਤੁਹਾਨੂੰ। ਉਹ ਪਰੇ ਨੀਲੀ ਦੀ ਮੈਂਹ ਖੜੀ ਆ, ਇੱਕ ਉਹ ਖੜੀ ਆ, ਇੱਕ ਆਹ ਟੇਢੇ ਕੱਟ 'ਚ ਖੜੀ ਆ। ਮੋਹਰਾ ਦੀਆਂ ਝੋਟੀਆਂ ਚੰਗੀਆਂ ਆ ਗਈਆਂ ਵੀਰ ਦੇ ਕੋਲੇ। ਇੱਕ ਐਮ ਉਨੱਤੀ ਦੀ ਰੀਜਨਲ ਝੋਟੀ ਆ ਗਈ ਆ, ਚਾਰ ਦੰਦ ਕੱਟੀ ਸੂਈ ਆ, ਬੜੇ ਚੰਗੇ ਦੁੱਧ ਤੇ ਚੱਲਦੀ ਪਈ ਆ।
ਦੰਦਾਂ ਜੀ।
ਓਕੇ ਰਿਪੋਰਟ ਝੋਟੀ, ਇਹਦੇ ਇਹਦਾ ਵੀ ਲੇਖਾ ਜੋਖਾ ਆਪਾਂ ਪੁੱਛਦੇ ਆ ਭਰਾ ਤੋਂ। ਤੇ ਇੱਕ ਆਹ ਕੱਟੀ ਓਕੇ ਰਿਪੋਰਟ। ਗੁਰਵੰਤ ਵੀਰ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ। ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਹੈ ਗੁਰੂ ਰਾਮਦਾਸ ਕਿਰਪਾ ਹੀ ਰੱਖੇ ਹਨਾ, ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਕਰੇ।
ਹਾਂਜੀ ਹਾਂਜੀ, ਇੱਦਾਂ ਭੈਣਾਂ ਭਰਾਵਾਂ ਦੇ ਨਾਲ ਹੀ ਆਪਾਂ ਵੀ। ਹਾਂਜੀ ਹਾਂਜੀ
ਬਿਲਕੁਲ ਕੰਮ ਹੀ ਇਹੋ ਜਿਹਾ ਆਪਣੀ ਦੁਕਾਨਦਾਰੀ, ਜੇ ਭੈਣ ਭਰਾ ਚੜ੍ਹਦੀ ਕਲਾ 'ਚ ਤੇ ਤਾਂ ਹੀ ਗੱਡੀ ਚੱਲਣੀ ਆ, ਆਪਾਂ ਵੀ ਖੁਸ਼।
ਹਾਂਜੀ, ਭੈਣ ਭਰਾ ਖੁਸ਼ ਹੋਣੀ ਤਾਂ ਆਪਾਂ ਖੁਸ਼ ਹਾਂ। ਹਾਂਜੀ, ਐਡਰੈਸ ਹੈਗਾ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਐਡਰੈਸ ਦਈਏ? ਓਕੇ,
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਅਠਾਨਵੇਂ ਸੱਤ ਬਹੱਤਰ ਤੇ ਅੱਸੀ ਚਾਰ ਤੀਹ, ਇਹਦੇ ਤੇ ਕਰੇ ਸੰਪਰਕ।
ਹਾਂਜੀ ਹਾਂਜੀ, ਆਪਾਂ ਨੌ ਨੌ ਨਗ ਵਿਖਾ ਦੇਣੇ ਅੱਜ, ਇੱਕ ਇੱਕੋ ਸੂਣ ਵਾਲੀ ਵਿੱਚੋਂ, ਬਾਕੀ ਸਾਰੀਆਂ ਸੂਈਆਂ ਸਵਾਈਆਂ, ਗਿੱਲੇ ਨਾੜੂ ਸਾਰੀਆਂ,
ਕਿੰਨੇ ਜਾਨਵਰ ਵਿਖਾਈਏ? ਨੌ। ਓਕੇ,
ਝੋਟੀਆਂ ਆ ਜਾਣੀਆਂ ਦੰਦਾਂ 'ਚ।
ਠੀਕ ਆ।
ਹਾਂਜੀ, ਚੰਗੇ ਦੁੱਧ ਵਾਲੀਆਂ, ਨੀਲੀ ਦੀਆਂ ਮੋਹਰਾਂ ਦੀਆਂ, ਚੰਗੇ ਰਿਕਾਰਡ ਵਾਲੀਆਂ।
ਨੀਲੀ ਦੀਆਂ ਤੇ ਮੋਹਰਾ ਦੀਆਂ। ਓਕੇ, ਤੇ ਇਹਦੇ ਤੋਂ ਜੇ ਸ਼ੁਰੂ ਕਰੀਏ ਤਾਂ ਇਹਦਾ ਕੀ ਲੇਖਾ ਜੋਖਾ?
ਹਾਂਜੀ, ਇਹ ਪਹਿਲਾ ਸੂਆ ਝੋਟੀ ਸੂਈ ਜੀ, ਛੇ ਦੰਦ ਜੀ ਮੂੰਹ।
ਓਕੇ, ਮੂੰਹ ਛਿੱਗੀ ਤੇ ਮਗਰ ਵੀ ਕੱਟੀ।
ਹਾਂ, ਮੂੰਹ ਛੇ ਦੰਦ, ਮਗਰੋਂ ਕੱਟੀ ਤੇ ਆਪ ਕੱਟੀ ਕਰਮ ਵਾਲੀ।
ਓਕੇ, ਠੀਕ ਆ। ਇਹ ਕਿੰਨੇ ਦਿਨਾਂ ਦਾ ਗੁਰਵੰਤ ਸੂਆ ਇਹਦਾ ਤੇ ਕਿੰਨਾ ਦੁੱਧ ਹੋਣੇ ਇਹਦੇ ਕੋਲੇ?
ਇਹਨੂੰ ਸੂਈ ਨੂੰ ਅੱਜ ਅੱਠ ਤੋਂ ਨੌ ਦਿਨ ਹੋ ਗਏ ਜੀ।
ਅੱਠ ਤੋਂ ਨੌ ਦਿਨਾਂ ਦੀ ਸੂਈ ਤੇ
ਹਾਂਜੀ, ਹੁਣ ਹੁਣ ਬਾਰਾਂ ਕਿਲੋ ਦੁੱਧ ਇਸ ਵੇਲੇ ਤਿਆਰ ਹੈ ਇਸ ਟਾਈਮ।
ਬਾਰਾਂ ਕਿਲੋ ਦੁੱਧ, ਜਿਹੜਾ ਮਰਜ਼ੀ ਸੱਜਣ ਆ ਜੇ।
ਹਾਂ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ।
ਠੀਕ ਆ।
ਹਾਂਜੀ
ਬਾਕੀ ਲੇਵੇ ਭਾਂਡੇ ਦੀ ਬਰੀਕੀ ਬਹੁਤ ਆ,
ਹਾਂ, ਜਿੱਦਾਂ ਐ ਕਰਮ ਵਾਲੀ।
ਤੈਂ ਤੋੜ ਦਿੰਦੀ ਹੋਊ ਜਦੋਂ ਪਸਮਾ ਕਰਦੇ।
ਹਾਂਜੀ, ਕਿਸੇ ਗੱਲੋਂ ਨਹੀਂ ਕਸਰ ਕਰ ਸਾਹਿਬ, ਵਜਨ ਨਾਲੋਂ, ਹਾਂਜੀ, ਸਾਹਮਣ ਨਾਲੋਂ ਕਿ ਵੀ ਭਰਾ ਨੇ ਕਸਰ ਨਹੀਂ ਛੱਡੀ।
ਵਾਕਿਆ ਯਾਰ ਕੱਦ ਵੇਲ ਹਨਾ। ਲੈ ਕੱਢ ਬਾਰੇ ਦਾ ਤੋਰਾ ਕਰਾ ਚੈੱਕ ਭੈਣਾਂ ਭਰਾਵਾਂ ਨੂੰ। ਲੈ ਵੀ ਸੱਜਣੋ,
ਪਸ਼ੂ ਪਸ਼ੂ ਜ਼ਿਆਦੇ ਨਹੀਂ ਤਾਂ ਆਪਾਂ ਧਾਰਾਂ ਮਾਰ ਕੇ ਚੈੱਕ ਕਰਾ ਦਿੰਦੇ ਆ, ਵੀਡੀਓ ਲੰਮੀ ਹੁੰਦੀ ਮੁੜ ਕੇ।
ਹਾਂ ਕਰੋ ਚੈੱਕ।
ਹਾਂਜੀ,
ਵੇਖੋ ਜੰਮੀ ਪਲੀ ਝੋਟੀ ਸੱਜਣੋ, ਲੁੱਸ ਲੁੱਸ ਕਰਦੀ ਆ ਜਿਵੇਂ ਕਹਿ ਦਈਏ ਨਾ। ਚੰਗੇ ਮੋਹਰਾ ਦੇ ਬੱਚੇ ਬੁੱਚੇ ਲੈਣੇ ਆ ਤਾਂ ਝੋਟੀ ਓਕੇ ਰਿਪੋਰਟ ਰਹੂਗੀ। ਕੱਦ, ਸਿੰਗ, ਵਿਰਲ ਵੰਡ ਸੋਹਣੀ।
ਰਿੰਗ ਸਿੰਘ ਲੱਗਾ ਕਰਮ ਵਾਲੀ ਨੂੰ।
ਹਾਂ, ਨਹੀਂ ਓਕੇ ਆ। ਕਹਿਣ ਨੂੰ ਭਾਵੇਂ ਦੂਜਾ ਸੂਆ ਵੀ ਕਹਿ ਦਈਏ ਹੈਂ, ਤੇ ਪਰ ਪਹਿਲਾ ਸੂਈ ਆ।
ਹਾਂਜੀ, ਪਹਿਲਾ ਸੂਆ,
ਕਿਆ ਬਾਤ।
ਦੋ ਕਰਮ ਵਾਲੀਆਂ ਮਗਰੋਂ ਕੱਟੀ ਜੀ।
ਹਾਂ, ਸ਼ਾਨਦਾਰ ਝੋਟੀ ਆ।
ਹਾਂਜੀ,
ਹੁਣ ਬਾਰਾਂ ਦੁੱਧ ਚਵਾਉਣਾ ਹਨਾ, ਤੇ ਫਿਰ ਇਹਦਾ ਮਤਲਬ ਵੀ ਚੰਗਾ ਬੰਦਾ ਲੇਟੀ ਲੂਟੀ ਪਾਵੇ ਚੌਦਾਂ ਦੁੱਧ ਦੇਊ ਗੱਟੀ
ਹਾਂ, ਬਾਰਾਂ ਕਿਲੋ ਦੁੱਧ ਤਿਆਰ, ਚੌਦਾਂ ਕਿਲੋ ਦੁੱਧ ਸੰਧੂ ਸਾਹਿਬ ਭਰੂਗੀ ਖੁੱਲਾ।
ਭਰ ਦੂ।
ਹਾਂਜੀ,
ਤੜਕੇ ਕਿੰਨੇ ਕੁ ਵਜੇ ਚਵਾਈ ਕੀਤੀ ਆ?
ਛੇ ਵਜੇ ਦੀ ਚਵਾਈ ਆਪਣੀ ਸਵੇਰੇ।
ਹੁਣ ਟਾਈਮ ਕਿੰਨਾ ਹੋ ਗਿਆ? ਸਾਢੇ ਕੁ ਤਿੰਨ ਹੀ ਹੋਣੇ ਹਜੇ।
ਟਾਈਮ ਆਪਾਂ ਵਿਖਾ ਹੀ ਦਿੰਦੇ ਹਾਂ, ਤਿੰਨ ਤੋਂ ਵੱਜਣ ਤੋਂ ਪੰਜ ਮਿੰਟ ਰਹਿੰਦੇ ਜੀ।
ਹਾਂ, ਦੋ ਵੱਜ ਕੇ ਪਚਵੰਜਾ ਮਿੰਟ ਦਾ ਸਮਾਂ ਸੱਜਣੋ, ਨੋਟ ਕਰ ਲਓ, ਕਿਉਂਕਿ ਇਹ ਤੁਹਾਨੂੰ ਮੈਂ ਤਾਂ ਵਿਖਾਇਆ ਸੂਈਆਂ ਮਈਆਂ ਲੇਵੇ ਭਾਂਡਿਆਂ ਦਾ ਗੈਸ ਕਰ ਲਾ ਲਿਓ।
ਹਾਂਜੀ,
ਹਜੇ ਤਿੰਨ ਘੰਟੇ ਚਵਾਈ ਚ ਪਏ ਆ।
ਅਜੇ ਸੰਧੂ ਸਾਹਿਬ ਝੋਟੀਆਂ ਘਟੀਆਂ, ਅੱਜ ਰਾਤ ਦੀਆਂ ਆਈਆਂ, ਤੁਹਾਨੂੰ ਪਤਾ ਜਦੋਂ ਦੂਜੇ ਥਾਂ ਡੰਗਰ ਆਉਂਦਾ ਇਕਰਾ ਘਟਦਾ।
ਹਾਂ, ਤੇ ਕੀ ਕਰਾਂਗੇ ਇਹਦਾ ਹਿਸਾਬ?
ਸੰਧੂ ਸਾਹਿਬ ਡਿਮਾਂਡ ਕਰਨ ਨੂੰ ਝੋਟੀ ਦੇ ਹਿਸਾਬ ਨਾਲ ਭਾਵੇਂ ਜੇ ਆਪਾਂ ਹਰਿਆਣੇ 'ਚ ਚੱਲ ਜਾਈਏ ਤੇ ਭਾਵੇਂ ਇਹੋ ਜਿਹੀ ਦਾ ਢਾਈ ਲੱਖ ਦੀ ਵੀ ਉਧਰ ਆਪਾਂ ਦੇ ਆਉਣਾ।
ਵਾਕਿਆ ਹੀ ਉਧਰ ਦੇ ਆਉਣਗੇ।
ਹਾਂਜੀ, ਤੇ ਹਾਂਜੀ, ਆਪਣੀ ਅੱਜ ਦੀ ਡਿਮਾਂਡ ਇੱਕ ਲੱਖ ਤੀਹ ਹਜ਼ਾਰ ਰੁਪਈਆ, ਸਵਾ ਲੱਖ ਦੀ ਝੋਟੀ ਦੇ ਦਾਂ, ਇੱਕ ਪੱਚੀ।
ਇੱਕ ਪੱਚੀ ਜਾਇਜ਼ ਆ, ਨਜਾਇਜ਼ ਨਹੀਂ।
ਹਾਂਜੀ, ਹਾਂ, ਨਜਾਇਜ਼ ਨਹੀਂ ਜਾਇਜ਼।
ਹਾਂ, ਜਮਾ ਜਾਇਜ਼ ਆ।
ਹਾਂਜੀ, ਇਹ ਐਮ ਉਨੱਤੀ ਦੀ ਕਹਿਣ ਨੂੰ ਸੰਧੂ ਸਾਹਿਬ ਹਰ ਇੱਕ ਹੀ ਕਹੀ ਜਾਂਦਾ ਐਮ ਉਨੱਤੀ ਦੀ, ਪਰ ਐਮ ਉਨੱਤੀ ਦੀਆਂ, ਹਾਂ, ਐਮ ਉਨੱਤੀ ਦੀ, ਐਮ ਉਨੱਤੀ ਦੀਆਂ ਨਿਸ਼ਾਨੀਆਂ ਅਲੱਗ ਹੀ ਹੁੰਦੀਆਂ।
ਤੇ ਆ ਅਗਲੀ ਐਮ ਉਨੱਤੀ ਦੀ ਇਹਦਾ ਆਪੇ ਹੀ ਵੇਖ ਲੈਣੀ, ਆਪਾਂ ਨੂੰ ਦੱਸਣ ਦੀ ਨਹੀਂ ਲੋੜ। ਹੂੰ, ਆਪਾਂ ਨੂੰ ਕਹਿਣ ਦੀ ਲੋੜ ਨਹੀਂ ਇਹਨੂੰ, ਅਗਲੇ ਭੈਣਾਂ ਭਰਾ ਆਪ ਹੀ ਵੇਖਣਗੇ ਵਾਕਈ ਕੱਟੀ ਕੱਟੀ ਆ।
ਹਾਂਜੀ, ਹਾਂ, ਇਹ ਮਗਰ ਵੀ ਕੱਟੀ ਵੇਖੋ, ਚੰਗ ਬਹੁਤ ਚੰਗੀ,
ਓਕੇ ਦੇ ਮਗਰ ਵੀ ਕੱਟੀ।
ਇਹਦੇ ਮਗਰੋਂ ਕੱਟੀ।
ਇਹ ਮੂੰਹੋਂ ਚਾਰ ਦੰਦ, ਸੂਆ ਪਹਿਲਾ।
ਹਾਂ, ਚਾਰ ਦੰਦ ਮੂੰਹ।
ਇਹ ਕਿੰਨੇ ਕੁ ਦਿਨਾਂ ਦੀ ਸੂਈ, ਕਿੰਨਾ ਦੁੱਧ ਆ?
ਇਹਨੂੰ ਵੀ ਕੋਈ ਅੱਠ ਨੌ ਦਿਨ ਹੋ ਗਏ ਜੀ ਸੂਈ ਨੂੰ, ਆਹ ਕੱਟੀ ਜਿਹੜੀ।
ਓਕੇ ਓਕੇ, ਕਿਆ ਬਾਤ ਆ ਜੀ।
ਹਾਂਜੀ, ਇਹਦੇ ਥੱਲੇ ਕੋਈ ਤੇਰਾਂ ਕਿਲੋ ਦੁੱਧ ਹੋਊ ਹੋਣਾ ਇਸ ਟਾਈਮ।
ਪਹਿਲਣ ਕੱਟੀ ਤੇ ਤੇਰਾਂ ਕਿਲੋ ਦੁੱਧ ਚਵਾਵਾਂਗੇ।
ਹਾਂ, ਇਹ ਸੰਧੂ ਸਾਹਿਬ ਪੰਦਰਾਂ ਤੋਂ ਪਲੱਸ ਚੱਲੂਗੀ ਕੱਟੀ,
ਕਿਆ ਬਾਤ, ਬਹੁਤ ਚੰਗੀ ਆ।
ਅੰਦਰ ਨਹੀਂ ਚੱਲਦੀ।
ਲੈ ਕੱਢ ਬਾਹਰ ਤੋਰਾ ਕਰਾ ਚੈੱਕ ਇਹਦਾ ਰਾਣੀ ਦਾ।
ਹਾਂਜੀ
ਰਾਣੀ ਆ ਕਰਮਾਂ ਵਾਲੀ ਸੱਜਣੋ, ਜਿਹੜੇ ਘਰੇ ਜਾਵੜੀ ਨਾ ਬਰੀਡ ਵਾਲੇ ਚੱਠੇ ਧਾਰ ਦੂਗੀ, ਇਹ ਨੋਟ ਕਰ ਲਿਓ। ਇੱਥੋਂ ਤੱਕ ਪਹੁੰਚਣ ਲਈ ਕਾਫੀ ਸਮਾਂ ਲੱਗ ਜਾਂਦਾ ਤੇ ਇਹ ਤੁਹਾਨੂੰ ਦੋ ਮਿਲ ਜਾਣੀਆਂ। ਪੰਜ ਦਸ ਸਾਲ ਵੱਟ ਤੇ ਆ, ਤੇ ਜਿਹੜਾ ਲੈ ਗਿਆ ਉਹ ਪੰਜ ਦਸ ਸਾਲ ਮੂਹਰੇ ਲੰਘ ਜਾਊਗਾ। ਵੇਖਿਓ ਦੁੱਧ
ਸੰਧੂ ਸਾਹਿਬ, ਇਹ ਨਹੀਂ ਇਹ ਨਹੀਂ ਨੇੜੇ ਆਣ ਕੇ ਕੋਈ ਆਂਦਾ ਕਿ ਨਿੱਕੀਆਂ ਜੇ ਫਿੱਕੀਆਂ।
ਵਾਕਿਆ ਬੜਾ ਪਿੱਠ ਪੁੜਾ ਲੱਗਾ ਝੋਟੀ ਨੂੰ ਹਨਾ।
ਹਾਂਜੀ,
ਤੇ ਚੋਣ ਪੋਲੀ,
ਹਾਂ, ਪੋਲੀ ਉਂਝ ਵੀ ਠੰਡੀ ਤੇਰੀ ਮੂੰਹ ਦੀ ਵੇਖੋ।
ਇਹ ਜਾਤ ਨਸਲ ਆ, ਐਵੇਂ ਤਾਂ ਨਹੀਂ ਲੱਭਦੇ ਫਿਰਦੇ ਆ ਮਨੱਤੀ ਨੂੰ ਦੁਨੀਆ।
ਹਾਂ,
ਜਾਤਾਂ ਤੇ ਕੰਮ ਕਰਦੇ ਭੈਣਾਂ ਭਰਾ ਜਿਹੜੇ, ਉਹਨਾਂ ਦਾ ਵੀ ਧੰਨਵਾਦ ਆ ਜਿਹਨੇ ਤਿਆਰ ਕਰਕੇ ਦਿੱਤੀ ਆ ਹਨਾ।
ਹਾਂਜੀ,
ਕਿੱਡਾ ਕੁ ਜਗਰਾ ਕੀਤਾ ਹੁੰਦਾ ਸੱਜਣਾ, ਔਖੀਆਂ ਬਹੁਤ ਆ ਤਿਆਰ ਹੁੰਦੀਆਂ ਇਹ।
ਵੇਖੋ, ਇਹ ਜਿਹੜੇ ਭੈਣਾਂ ਭਰਾ ਤਿਆਰ ਕਰਦੇ ਆ ਨਾ ਹੀਰੇ, ਉਹਨਾਂ ਨੂੰ ਪਤਾ ਸੱਜਣੋ।
ਸੰਧੂ ਸਾਹਿਬ, ਜਦੋਂ ਪਹਿਲੇ ਸੂਏ ਪਾਲ ਕੇ ਆਪਾਂ ਪਸ਼ੂ ਵੇਚਦੇ ਆ, ਉਹ ਚ ਬਾਈ ਦਾ ਬਚਾਉਂਦਾ ਕੱਖ ਨਹੀਂ ਜੇ ਚੰਗਾ ਸਾਂਭੀਏ।
ਨਾ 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 ਵੀਰ, ਸ਼ੁਰੂ ਤੋਂ ਲੈ ਕੇ ਦੁੱਧ ਤੱਕ ਗਿਣ ਲਈਏ ਨਾ ਤਾਂ ਪਾਲੇ ਨਾ ਕੋਈ ਪਸ਼ੂ।
ਹਾਂਜੀ ਹਾਂਜੀ। ਪਸ਼ੂ ਆਪਾਂ ਵੀ ਘਰੇ
ਇਹ ਚੱਲ ਐ ਹੋ ਜਾਂਦਾ ਗੁਰਵੰਤ ਵੀਰ, ਰਕਮ ਇਕੱਠੀ ਹੋ ਜਾਂਦੀ ਥੋੜੀ, ਹੋਰ ਬਚਦਾ ਬੁਜਦਾ ਦਾ।
ਸੰਧੂ ਸਾਹਿਬ ਸੰਧੂ ਸਾਹਿਬ ਪਸ਼ੂ ਪਾਲਣਾ ਬੜਾ ਔਖਾ ਨਾ, ਆਪਾਂ ਵੀ ਘਰੇ ਸਾਂਭਦੇ ਆ, ਪਤਾ ਲੱਗਦਾ ਜਦੋਂ।
ਵੀਰੇ ਜਦੋਂ ਫੁੱਲ ਦੁੱਧ ਛੱਡ ਦਈਏ, ਬੰਨਣੀਆਂ ਵੀ ਔਖੀਆਂ ਤੇ ਛੱਡਣੀਆਂ ਵੀ ਔਖੀਆਂ, ਪੈਰ ਵੜ ਵੜ ਜਾਂਦੀਆਂ ਉਦੋਂ, ਕਚੀਚੀਆਂ ਚੜ੍ਹਦੀਆਂ।
ਹਾਂ, ਜਦੋਂ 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 ਚੰਗਾ ਸਾਂਭ ਕੇ ਤਿਆਰ ਕਰੀਏ ਨਾ ਐਡਾ ਪਸ਼ੂ, ਉਦੋਂ ਘਰ ਖਵਾਉਣਾ ਪੈਂਦਾ।
ਹਾਂ ਬਸ ਫਿਰ ਇਹਨੇ ਧੱਕਾ ਵੀ ਕਰਨਾ ਹੁੰਦਾ ਜਦੋਂ ਪਲੀ ਹੋਵੇ।
ਹਾਂ ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ?
ਸੰਧੂ ਸਾਹਿਬ, ਇਹਦਾ ਰੇਟ ਕਰਨ ਨੂੰ ਭਾਵੇਂ ਇੱਕ ਸੱਠ ਕਰ ਲਈਏ, ਡੇਢ ਕਰ ਲਈਏ, ਅੱਜ ਦੀ ਡਿਮਾਂਡ ਇਹਦੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਸਹੀ।
ਓਕੇ,
ਉਹ ਚੋਂ ਕੋਈ ਮਾਨਤਾਨ ਕਰਦੇ ਆ ਮੌਕੇ।
ਇੱਕ ਲੱਖ ਚਾਲੀ ਹਜ਼ਾਰ।
ਚਾਲੀ ਹਜ਼ਾਰ।
ਪਰ ਲੇਵਾ ਬਹੁਤ ਚੌੜਾ ਲੱਗਾ, ਗਿੱਠ ਚੌੜਾ, ਐਵੇਂ ਨਹੀਂ ਦੁੱਧ ਕੱਢਦੀ।
ਹਾਂਜੀ ਹਾਂਜੀ। ਭਾਵੇਂ ਭਾਵੇਂ ਕੋਈ ਦੋ ਟਾਈਮ ਤਸੱਲੀ ਕਰੇ, ਤਿੰਨ ਟਾਈਮ ਕਰੇ।
ਜਾਤ ਨਸਲ ਆ। ਠੀਕ ਆ, ਪਾੜਾ ਵੀ ਆ ਗਿਆ।
ਹਾਂਜੀ ਹਾਂਜੀ।
ਓਕੇ ਠੀਕ ਆ। ਤੇ ਜਿਹੜੀ ਅੱਗੇ ਆਪਣੀ ਤਿੰਨ ਨੰਬਰ ਤੇ ਵਿਖਾਉਣੀ ਝੋਟੀ।
ਇਹ ਵੀ ਸੂਈ ਸਵਾਈ ਜੀ।
ਓਕੇ ਠੀਕ ਆ ਠੀਕ ਆ ਠੀਕ।
ਹਾਂਜੀ।
ਇਹ ਇਹ
ਇਹਨੂੰ ਅੱਜ ਸੂਈ ਨੂੰ ਤੀਜਾ ਦਿਨ ਹੋਇਆ ਜੀ।
ਬੋਲੇ ਚ ਹੀ ਆ।
ਹਾਂ, ਇਹਦੇ ਥੱਲੇ ਕੋਈ ਨੌ ਕਿਲੋ ਬੋਲਾ ਹੋਊ ਨਾ ਇਸ ਟਾਈਮ ਤਿਆਰ ਜਿਹੜਾ।
ਓਕੇ, ਸਾਫ ਸੂਫ ਆ ਥੱਲਿਓਂ ਚੰਗੀ।
ਹਾਂ, ਥੱਲੇ ਥੱਲੇ ਬਹੁਤ ਚੰਗੀ ਸਾਫ ਆ।
ਲਿਆ ਫਿਰ ਇਹਨੂੰ ਵੀ ਤੋਰ ਕਰਾ ਦਈਏ। ਸੂਆ ਦੂਜਾ।
ਹਾਂ, ਦੂਜਾ ਸੂਆ।
ਓਕੇ,
ਇਹ ਵੀ ਸਾਫ ਸੂਫ ਕੀਤੀ ਐ ਰੀ ਨਾ, ਕੋਈ ਡੋਕਾ ਨਹੀਂ ਛੱਡਿਆ ਆਪਾਂ ਥੱਲੇ।
ਇਹਦੇ ਕੋਲੇ ਜਿਵੇਂ ਉਹਨਾਂ ਦੋਨਾਂ ਮਗਰ ਕੱਟੀਆਂ, ਇਹਦੇ ਇਹਦੇ ਆਹ ਕਾਲਾ ਜਿਹਾ ਤਿੰਨ ਨੰਬਰ ਝੋਟੀ ਦੇ ਮਗਰ ਕੱਟਾ ਸੱਜਣੋ।
ਇਹਦੇ ਮਗਰ ਕੱਟਾ ਆ ਜਿਹੜਾ ਆ ਜਿਹੜਾ ਖੜਾ ਜੀ। ਹਾਂਜੀ ਹਾਂਜੀ
ਕਰੋ ਤੋਰਾ ਚੈੱਕ, ਦੇਖੋ ਚੋਣ ਚਾਣ ਓਕੇ ਆ।
ਹਾਂਜੀ। ਚੋਣ ਚਾਣ ਬਹੁਤ ਚੰਗੀ।
ਠੀਕ ਆ ਠੀਕ ਠੀਕ। ਵਿਰਲ ਵੁਰਲ ਸੋਹਣੀ ਆ ਗੁਰਵੰਤ ਇਹਨੂੰ।
ਹਾਂਜੀ। ਦੋ ਦੁੱਧ ਸੰਧੂ ਸਾਹਿਬ ਬਾਰਾਂ ਕਿਲੋ ਭਰਾ ਦਊਗੀ।
ਝੋਟੀ ਦੁੱਧ ਦੇ ਦੂਗੀ, ਬਰੀਕ ਆ ਜਮਾਂ ਹੀ। ਹਾਂ, ਚਮੜੀ ਬਰੀਕ ਦੀ ਆ ਗਈ ਇਹ ਵੀ।
ਹਾਂਜੀ, ਘੱਟ ਘੱਟ ਨਹੀਂ ਭਰਾਉਂਦੀ।
ਆਹ ਬੱਚਾ ਇਹਦਾ ਗਿੱਲੀ ਆ ਜਮਾਂ ਹੀ, ਤਾਜੀ ਸੂਈ ਆ।
ਆਹ ਬੱਚਾ ਜੀ ਇਹਦਾ। ਹਾਂਜੀ ਹਾਂਜੀ।
ਓਕੇ ਓਕੇ ਓਕੇ, ਚੱਲ ਪੁੱਤ, ਜਿਹੜੀ ਦਹਾਂ ਦਿਨਾਂ ਦੀ ਸੂਈ ਉਹ ਦਹਾਂ ਦੀ ਦੱਸੀ ਆਪਾਂ।
ਆ ਜਾ। ਹਾਂਜੀ, ਜਿਹੜੀ ਦਹਾਂ ਦੀ ਉਹ ਦਹਾਂ ਦੀ ਦੱਸਾਂਗੇ ਸੰਧੂ ਸਾਹਿਬ।
ਨਹੀਂ ਨਹੀਂ, ਸਿਆਣੀ ਗੱਲ ਆ, ਧੰਨਵਾਦ ਆ ਵੀਰੇ। ਇਹ
ਪਹਿਲਣ ਮੈਂ ਸੰਧੂ ਸਾਹਿਬ ਮਹੀਨੇ ਤੇ ਜਾ ਕੇ ਦੁੱਧ ਤੇ ਜਾਂਦੀਆਂ ਝੋਟੀਆਂ ਜੇ ਦੁੱਧ ਤੇ ਚੜ੍ਹਨੀਆਂ।
ਵਾਕਈ ਆਉਂਦੀਆਂ ਮਸਾਂ ਆਉਂਦੀਆਂ।
ਹਾਂਜੀ।
ਇਹਦਾ ਫਿਰ
ਇਹਦੀ ਅੱਜ ਦੀ ਡਿਮਾਂਡ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ।
ਓਕੇ।
ਹਾਂਜੀ।
ਅੱਜ ਭੈਣਾਂ ਭਰਾਵਾਂ ਨੇ ਕਹਿਣਾ ਵੀ ਸੰਧੂ ਨੇ ਕੋ ਘਟਾਇਆ ਨਹੀਂ, ਚੱਲ ਤੂੰ ਬਾਅਦ ਚ ਹੀ ਕਰੀ ਜਾਈ।
ਇਹ ਨਹੀਂ, ਇਹ ਪੂਰੇ ਲੱਖ ਦੀ ਦੇ ਦਾਂਗੇ।
ਪੂਰੇ ਲੱਖ ਦੀ ਦੇ।
ਹਾਂਜੀ।
ਆਹ ਨੀਲੀ ਰਾਵੀ।
ਇਹ ਤਿਲ ਜੇ ਮਗਰਲੇ ਥਾਂ ਦੀ।
ਓਕੇ,
ਹਾਂਜੀ, ਜਾਤ ਪਾਤ ਮੈਨੂੰ ਬਹੁਤ ਚੰਗੀ ਲੱਗੀ ਜਾ ਵੇਖੋ।
ਲਿਆ ਬਾਹਰ ਇਹਨੂੰ, ਮੈਂ ਨਾ ਸੂਣ ਵਾਲੀ ਆ।
ਨਹੀਂ, ਸੂਈ ਆ। ਹਾਂ ਵੇ ਸੂਈ, ਪਰਸੋਂ ਦੀ ਸੂਈ ਕੱਟਾ ਉਹ ਨਾ ਮਾਲੀ ਤੋਂ ਕਰਾ ਗਈ ਉਂਝ।
ਓਕੇ, ਕੱਟਾ ਕੇ ਕੱਟੀ ਅਜੇ ਫਿਰ ਪੁੜੇ ਪੜੇ ਚੱਕੇ ਨਹੀਂ।
ਹਾਂਜੀ, ਤੇ ਦੂਜਾ ਸੂਆ ਸੂਈ ਆ। ਪਿਛਲੇ ਸੂਏ ਦੀ ਕੱਟੀ ਇਹਦੀ ਬਹੁਤ ਕਿਤੇ ਇਦਾਂ ਹੀ ਟੇਢੇ ਕੱਟ ਚ ਪਾਈ, ਉਹ ਆਂਦੇ ਯਾਰ ਕੀ ਮਾਲੀ ਤੋਂ ਕਰਾ ਬੈਠੇ ਆ ਕਾਲੇ ਤੋਂ।
ਓਕੇ ਓਕੇ, ਲੈ ਚੱਲ।
ਹਾਂਜੀ।
ਤੇ ਇਹਦੇ ਕੋਲੇ ਹੁਣ ਬੌਲਾ ਕਿੰਨਾ ਕੁ ਹੋਊ?
ਇਹਦੇ ਥੱਲੇ ਜੇ ਬੌਲਾ ਆਉਣਾ ਇਸ ਟਾਈਮ ਤੇ ਅੱਠ ਤੋਂ ਸੱਤ ਕਿਲੋ, ਅੱਠ ਕਿਲੋ।
ਅੱਠ ਸੱਤ ਕਿਲੋ। ਤੇ ਤਿਲ ਕਿਹੜੇ ਥਣੋਂ ਆ?
ਹਾਂ, ਮਗਰਲੇ ਥਾਂ ਦੀ ਬਹਿਣੀ ਵਾਲੇ ਦੀ।
ਬਹਿਣੀ ਵਾਲੇ ਪਾਸੇ ਮਗਰਲੇ ਥਣ ਦੀ।
ਹਾਂਜੀ, ਦਸ ਕਿਲੋ ਸੰਧੂ ਸਾਹਿਬ, ਦਸ ਗਿਆਰਾਂ ਕਿਲੋ ਦੁੱਧ ਖੁੱਲਾ ਭਰਾ ਦੂ।
ਓਕੇ ਬਾ ਚੱਲ ਪੁੱਤ ਚੱਲ। ਹਾਂ, ਦੇ ਦੂਗੀ, ਕੱਦ ਵਜਨ ਵਾਲੀ ਆ।
ਹਾਂਜੀ
ਓਕੇ ਓਕੇ ਓਕੇ। ਆਹੋ, ਵੀਡੀਓ 'ਚ ਹਜੇ ਕਿਹੜਾ ਪਤਾ ਲੱਗਦਾ ਸੀ ਹਨਾ, ਪਰ ਧੰਨਵਾਦ ਆ, ਦੱਸਣਾ ਚਾਹੀਦਾ ਆ ਕੇ, ਕੋਈ ਭੈਣ ਭਰਾ ਖੱਜਲ ਹੋਵੇ ਫਿਰ ਸਵਾਦ ਵਾਲੀ ਗੱਲ
ਹਾਂਜੀ ਹਾਂਜੀ। ਦੁੱਧ ਤਿੰਨਾਂ ਥਣਾਂ ਦੇ ਕੋਈ ਚੰਗਾ ਸੇ ਵਾਲਾ ਇਹਨੂੰ ਮਿਲ ਜੇ, ਤਿੰਨਾਂ ਥਣਾਂ ਦੇ ਬਾਰਾਂ ਕਿਲੋ ਤੋਂ ਘੱਟ ਨਹੀਂ ਰਹਿੰਦੀ।
ਆ। ਜਾਤ ਨਸਲ ਵਾਲੀ ਮੈਂ ਆ।
ਹਾਂਜੀ, ਗਾਂ ਕੇ ਗਾਂ ਕੇ ਵੀਰ ਭਰਾ ਨੇ ਬਰੀਡ ਤੇ ਕੰਮ ਕਰਨਾ ਤੇ ਬਹੁਤ ਚੰਗੇ ਬੱਚੇ।
ਆ ਬੱਚੇ ਤਾਂ ਲੈ ਹੀ ਸਕਦਾ।
ਹਾਂ
ਚੱਲ ਜਾਇਜ਼ ਦੇ ਦਿਆਂਗੇ ਫਿਰ ਜੇ ਟੈਲ ਆ ਤਾਂ।
ਹਾਂਜੀ
ਓਕੇ, ਗਾਂ ਨੂੰ ਚੰਗੇ ਟੀਕੇ ਲਵਾ ਕੇ ਬੱਚੇ ਲੈ ਸਕਦਾ।
ਹਾਂਜੀ। ਤੁਹਾਨੂੰ ਇਹ ਪਿਛਲੇ ਸੂਏ ਦੀ ਕੱਟੀ ਬਹੁਤ ਚੰਗੀ ਹੈ ਜੀ।
ਓਕੇ, ਕਿੰਨੇ ਦੀ ਦੇ ਦੇਣੀ?
ਇਹ ਅੱਜ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਜਮਾਂ ਹੀ ਜਾਇਜ਼ ਯਾਰ, ਜਮਾਂ ਹੀ ਜਾਇਜ਼।
ਹਾਂਜੀ ਹਾਂ,
ਸੱਠ ਤੇ ਪੰਜ, ਪੈਂਹਠ ਹਜ਼ਾਰ।
ਮੁੱਲ ਸੰਧੂ ਸਾਹਿਬ ਅੱਜ ਫੜ ਲਓ ਫੜ ਲਓ ਇਹ ਕਰਦੇ ਨੇ।
ਆ ਜਿਹੜੀਆਂ ਯਾਰ ਚੰਗੇ ਹੀਰੇ ਲਏ ਉਹਨਾਂ ਤੇ ਤਾਂ ਆਪਦੇ ਵੀ ਪੈਸੇ ਲੱਗੇ ਆ।
ਹਾਂਜੀ ਹਾਂ ਹਾਂਜੀ, ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਤਾਜੀ ਸੂਈ ਨੀਲੀ ਰਾਵੀ, ਲੈ ਵਾਕਈ ਜੈ ਜੈਕਾਰ ਹਨਾ।
ਹਾਂਜੀ, ਨੀਲੀ ਰਵੀ ਟੇਢੇ ਕੱਟ ਜੀ। ਹਾਂਜੀ,
ਤੇ ਇਹਦਾ ਨਾਮ ਵਿਖਾਈਏ ਫਿਰ।
ਵਿਖਾ ਦਿਓ, ਕੋਈ ਨਹੀਂ।
ਅੱਛਾ ਠੀਕ ਆ ਠੀਕ ਆ ਠੀਕ, ਓਕੇ।
ਹਾਂਜੀ
ਇਹ ਝੋਟੀ ਦਾ ਫਿਰ
ਹਾਂਜੀ। ਇਹ ਪੰਜਵੇਂ ਨੰਬਰ ਤੇ ਆ ਗਈ ਜੀ।
ਠੀਕ ਆ,
ਇਹ ਵੀ ਪਰਸੋਂ ਦੀ ਸੂਈ ਜੀ ਝੋਟੀ।
ਮਗਰ ਕੱਟੀ।
ਹਾਂਜੀ,
ਇਹਦੇ ਕੋਲੇ ਬੌਲਾ ਦੁੱਧ
ਇਹਦੇ ਥੱਲੇ ਅੱਠ ਕਿਲੋ ਬੋਲਾ ਨੌ ਤਿਆਰ ਹੋਣਾ ਇਸ ਟਾਈਮ।
ਅੱਠ ਨੌ ਬੌਲਾ ਤਿਆਰ।
ਹਾਂਜੀ
ਠੀਕ ਹੈ ਠੀਕ ਹੈ ਠੀਕ। ਚੰਗੀ ਆ ਥੱਲਿਓਂ ਯਾਰ।
ਹਾਂਜੀ, ਥੱਲੇ ਥੱਲੇ ਬਹੁਤ ਚੰਗੀ ਬਣਨਾ ਇਹ ਮੈਂ ਜਿਵੇਂ ਜਿਵੇਂ ਦੁੱਧ ਤੇ ਆਈ ਨਾ।
ਆਹ ਇਹਦਾ ਖਾ ਪੀ ਕੇ ਆ ਜੂਗੀ।
ਹਾਂਜੀ, ਦੂਜਾ ਸੂਆ ਜੇ ਵੀ।
ਓਕੇ, ਬਾਕੀ ਜੰਮੀ ਪਲੀ ਚੰਗੀ ਆ।
ਹਾਂਜੀ, ਬਾਰਾਂ ਕਿਲੋ ਦੁੱਧ ਸੰਧੂ ਸਾਹਿਬ ਬਾਰਾਂ ਤੋਂ ਬਾਹਰ ਹੀ ਭਰਾਊ, ਅੰਦਰ ਨਹੀਂ ਭਰਾਉਂਦੀ।
ਭਰਾ ਦੂਗੀ ਭਰਾ ਦੂ। ਚੱਲ ਪੁੱਤ ਚੱਲ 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 ਚੱਲ। ਕਰੋ ਤੋਰ ਚੈੱਕ ਸੱਜਣੋ। ਪੰਜ ਨੰਬਰ ਝੋਟੀ, ਸੂਆ ਦੂਜਾ।
ਹਾਂਜੀ, ਦੂਜਾ ਸੂਆ।
ਓਕੇ, ਮਗਰ ਕੱਟੀ ਤਾਜੀ ਸੂਈ। ਥਣ ਵੇਖੋ ਕਿੱਡਾ ਚੰਗਾ ਲੱਗਾ ਕਰਮ ਵਾਲੀ ਨੂੰ, ਚਵਾਈ ਵਾਲਾ। ਚਵਾਈ ਪੋਲੀ ਹੋਊਗੀ ਰੂੰ ਵਰਗੀ ਇਹਦੀ, ਦੇਖੋ।
ਚਵਾਈ ਚੋਈ ਸੰਧੂ ਸਾਹਿਬ ਬਹੁਤ ਚੰਗੀ ਪੋਲੀ ਲੱਗੀ ਇਹਨੂੰ।
ਹਾਂ, ਥਣ ਚੰਗਾ ਲੱਗਾ,
ਹਾਂਜੀ
ਬਾਕੀ ਬਣ ਜੂਗੀ ਖਾ ਪੀ ਕੇ ਮੈਂ ਪੂਰੀ।
ਸੰਧੂ ਸਾਹਿਬ, ਜਿੰਨੇ ਪਸ਼ੂ ਵਿਖਾਉਣੇ ਅੱਜ ਆਪਾਂ ਸੂਏ ਸਵਾਏ, ਇਹ ਨਹੀਂ ਕਿ ਕੋਈ ਕਿਸੇ ਢੁੱਕੀ ਥੱਲੇ ਦੁੱਧ ਦੱਸ ਦੇਣਾ ਕਿ ਇੰਨਾ ਦਊਗੀ।
ਤੇ ਬਾਕੀ ਇੱਕ ਹੋਰ ਆ, ਚੂਈਆਂ ਚਵਾਈਆਂ ਕੋਈ ਐ ਨਹੀਂ ਥਣਾ ਥੁਣਾ ਚ ਹਨਾ।
ਹਾਂ, ਸੂਈਆਂ ਸਵਾਈਆਂ ਇਹ ਸ਼ੱਕ ਨਿਕਲੇ ਸਾਰੇ ਹੁਣ।
ਓਕੇ ਰਿਪੋਰਟ ਆ, ਨਿਕਲੇ ਨਿਕਲਾਏ ਆਏ।
ਹਾਂਜੀ,
ਧੰਨਵਾਦ। ਇਹ ਕਿੰਨੇ ਦੀ ਦਈਏ?
ਇਹ ਸੰਧੂ ਸਾਹਿਬ ਡਿਮਾਂਡ ਭਾਵੇਂ ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਪੂਰੀ ਗੁੱਟੀ ਦੀ ਅੱਜ ਇੱਕ ਲੱਖ ਰੁਪਏ ਦੇ ਦਾਂ।
ਇੱਕ ਲੱਖ ਦੀ ਝੋਟੀ ਦੇ ਦਾਂਗੇ।
ਹਾਂਜੀ
ਓਕੇ, ਚੰਗੀ ਹੈ, ਮਾੜੀ ਨਹੀਂ।
ਹਾਂਜੀ,
ਤੇ ਸਾਹਿਬ ਆ ਮੈਂ ਦਾ
ਇਹ ਛੇਵੇਂ ਨੰਬਰ ਤੇ ਆ ਗਈ।
ਛੇ ਨੰਬਰ ਦਾ
ਹਾਂਜੀ, ਇਹ ਕੋਈ ਸੂਆ ਤੀਜਾ ਮੰਨ ਲੇ, ਭਾਵੇਂ ਚੌਥਾ ਮੰਨ ਲੇ, ਉਹ ਅੱਗੋਂ ਅਗਲੇ ਅਗਲੇ ਦੀ ਸਮਝ।
ਸੂਆ ਅਗਲਾ ਆਪੇ ਲਾ ਲੇ ਯਾਰ, ਭਾਵੇਂ ਦਸਵਾਂ ਲਾਈ ਜਾਵੇ, ਆਪਾਂ ਨੂੰ ਕੀ, ਜਿਹਨੇ ਲੈਣੀ ਆ।
ਹਾਂਜੀ, ਦਸ ਕਿਲੋ ਦੁੱਧ ਹੋਣਾ ਇਸ ਟਾਈਮ ਦੇ ਥੱਲੇ ਤਿਆਰ ਆ ਕੱਟਾ ਜੇ ਦਾ।
ਓਕੇ, ਆਹ ਵਾਲਾ ਕੱਟਾ ਦਸ ਕਿਲੋ ਦੁੱਧ ਆ, ਅੱਠਾਂ ਦਿਨਾਂ ਦੀ ਸੂਈ।
ਹਾਂਜੀ, ਇੱਕ ਹਫ਼ਤੇ ਦੀ ਸੂਈ ਹੈ। ਹਾਂਜੀ,
ਕੱਢ ਦੇ ਬਾਹਰ, ਚੱਲ ਪੁੱਤ ਚੱਲ।
ਆ ਜਾ।
ਲੇਵੇ ਭਾਂਡੇ ਦੀ ਚੰਗੀ ਆ।
ਹਾਂਜੀ ਸਰ ਸਾਹਿਬ, ਥਣ ਲੇਵੇ ਦੀ ਫਿਰ ਚਵਾਈ ਦੀ ਬੜੀ ਖਬਰਦਾਰ ਹੈ।
ਦਸ ਕਿਲੋ ਦੁੱਧ ਹੈਗਾ ਤੇ ਇਹਨੇ ਗਿਆਰਾਂ ਬਾਰਾਂ ਦੇ ਜਾਣਾ ਖੁੱਲਾ ਦੇ ਦੋਗੀ।
ਬਾਰਾਂ ਕਿਲੋ ਦੁੱਧ ਸੰਧੂ ਸਾਹਿਬ ਭਰਾ ਜੂਗੀ ਵੀ। ਹਾਂਜੀ
ਮੈਂ ਦੁੱਧ ਵਾਲੀ ਹੀ ਸਾਂਭੀ ਘੱਟ ਕਿਸੇ ਨੇ।
ਹਾਂਜੀ,
ਓਕੇ ਓਕੇ ਓਕੇ, ਹਾਂ ਜਾਤ ਨਸਲ ਸੀਗੀ,
ਮੈਂ ਜਾਤ ਪਾਤ ਵਾਲੀ। ਹਾਂਜੀ ਹਾਂਜੀ
ਕਿਆ ਬਾਤ ਹੈ। ਆਹ ਕੱਟਾ ਆ ਗਿਆ ਇਹਦਾ ਹਨਾ।
ਹਾਂਜੀ।
ਓਕੇ, ਇਹਦਾ ਕਿੱਥੇ ਜੇ ਕਰ ਦਈਏ ਹਿਸਾਬ?
ਇਹਦਾ ਸੰਧੂ ਸਾਹਿਬ ਜੇ ਡਿਮਾਂਡ ਕਰਾਉਣ ਨੂੰ ਭਾਵੇਂ ਪਝੱਤਰ ਕਰ ਲਓ, ਭਾਵੇਂ ਅੱਸੀ ਕਰ ਲਈਏ, ਬਹੱਤਰ ਹਜ਼ਾਰ ਦੀ ਅੱਜ ਦੇ ਦਾਂਗੇ।
ਬਹੱਤਰ ਹਜ਼ਾਰ, ਸੱਤਰ ਦੀ ਜਾਨ ਦੇ
ਹਾਂਜੀ, ਚਲੋ ਸੱਤਰ ਦੀ ਦੇ ਦਾਂ, ਕੋਈ ਨਹੀਂ। ਹਾਂਜੀ
ਆ, ਜਾਨ ਦੇ ਵੇਖੀ ਜਾਊ ਇੱਕ, ਕੋਈ ਨਹੀਂ, ਲੈ ਰੱਬ ਦਾ ਨਾਂ।
ਹਾਂਜੀ
ਓਕੇ ਰਿਪੋਰਟ ਮੈਂ ਆ, ਦਸ ਕਿਲੋ ਦੁੱਧ ਆ।
ਹਾਂਜੀ।
ਤੇ ਆਹ ਝੋਟੀ ਬਾਬਾ ਜੀ।
ਇਹ ਦੂਜਾ ਸੂਆ ਸੂਈ ਜੇ, ਅੱਜ ਪੰਦਰਾਂ ਦਿਨ ਹੋ ਗਏ ਜੇ ਇਹਨੂੰ ਸੂਈ ਨੂੰ।
ਓਕੇ, ਪੰਦਰਾਂ ਦਿਨਾਂ ਦੀ ਸੂਈ, ਦੂਜਾ ਸੂਆ,
ਹਾਂ ਹਾਂਜੀ, ਆਹ ਵੀ ਕੱਟੀ ਉਧਰ ਵੱਜੀ, ਉਹ ਵੀ ਕੱਟੀ ਵਿਖਾ ਦਾਂਗੇ ਆਪਾਂ।
ਉਧਰ ਜਾਣਾ ਹੀ ਆਪਾਂ।
ਹਾਂਜੀ, ਤੇ ਤੇਰਾਂ ਕਿਲੋ ਦੁੱਧ, ਚੌਦਾਂ ਹੀ ਦੁੱਧ ਹੋਊਗਾ, ਤੇਰਾਂ ਕਿਲੋ ਜਿੱਦਾਂ ਮਰਜ਼ੀ ਕੋਈ ਆਪਦੇ ਲੀਟਰ ਫੜ ਕੇ, ਕੰਡਾ ਫੜ ਕੇ ਮਿਣ ਕੇ ਖੜ ਸਕਦਾ।
ਤੇਰਾਂ ਲੈ ਕੱਢ ਖਾਂ ਬਾਹਰ, ਤੂਰਾ ਦਾ ਕਰਾਇਆ ਦਾ ਚੈੱਕ।
ਹਾਂਜੀ,
ਕੱਟੀ ਵੀ ਚੰਗੀ ਪਲੀ ਲੱਗਦੀ ਮੈਨੂੰ।
ਹਾਂ ਕੱਟੀ ਉਹ ਪਰ ਨਹੀਂ, ਉਹ ਪਰਲੀ ਸਾਈਡ ਟੋਕੇ ਨਾਲ ਵੱਜੀ।
ਅੱਛਾ, ਟੋਕੇ ਨਾਲ ਬੱਧੀ, ਠੀਕ ਆ, ਓਕੇ।
ਹਾਂਜੀ, ਇਹ ਤਾਂ ਕੱਟੀਆਂ ਵੱਡੀਆਂ ਜੀ,
ਇਹਦਾ ਉਹ ਮੈਂ ਹਾਂ ਕੱਟੀ ਵੱਡੀ ਆ ਹਨਾ, ਆਪਣੀਆਂ ਮੱਝਾਂ ਦੀਆਂ ਘਰ ਵਾਲੀਆਂ ਦੀਆਂ।
ਇਹ ਤਾਂ ਵੱਡੀਆਂ ਆਪਣੀਆਂ ਮਹੀਂ ਦੇ ਘਰ ਵਾਲੀਆਂ। ਹਾਂਜੀ,
ਓਕੇ ਓਕੇ,
ਉਹ ਤੇ ਨਿੱਕੀ ਕੱਟੀ ਹੈ ਜੀ।
ਠੀਕ ਆ ਠੀਕ ਆ। ਉਹ ਤਾਂ ਬੱਚੀ ਆ ਹਜੇ।
ਕਹਿ। ਹਾਂਜੀ
ਸੂਆ ਸੂਈ ਆ ਸੱਜਣੋ ਦੂਜਾ, ਤੇ ਦੁੱਧ ਬੜਾ ਚੰਗਾ, ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ,
ਕਹਿਣ ਨੂੰ ਤਾਂ ਭਾਵੇਂ ਇਹਨੂੰ ਅੱਠਾਂ ਦੀ ਕਹਦੇ ਕੱਟੀ ਦੇ ਹਿਸਾਬ ਨਾਲ।
ਹਾਂ ਕਹਿਣ ਨੂੰ ਭਾਵੇਂ ਅੱਠਾਂ ਦੀ ਕਹੀ ਜਾਈਏ, ਜਿਹੜੀ ਸਹੀ ਆਪਾਂ ਸਹੀ ਦੱਸਾਂਗੇ।
ਓਕੇ,
ਹਾਂਜੀ,
ਦੁੱਧ ਤੇਰਾਂ ਮਿਣ ਕੇ ਲੈ ਜੇ,
ਤੇਰਾਂ ਦੁੱਧ ਚੌਦਾਂ ਹੋਊਗਾ।
ਤੇਰਾਂ ਮਿਣ ਲੈ।
ਹਾਂ,
ਨਹੀਂ ਠੀਕ ਆ। ਤੇ ਚੋਣ ਤਾਂ ਮੈਂ ਨਾ ਫਿਰ
ਚੋਣ ਚਵਾਰ ਹੈ, ਬਹੁਤ ਚੰਗਾ ਲੱਗਾ।
ਹਾਂ ਥਣ ਚੰਗਾ ਲੱਗਾ ਮੈਂ।
ਹਾਂਜੀ,
ਓਕੇ ਰਿਪੋਰਟ ਆ ਜਮਾਂ ਹੀ, ਕਿਆ ਬਾਤ। ਦੇਖੋ ਸੱਜਣੋ, ਲੇਵੇ ਭਾਂਡੇ ਦੀ ਸੁਥਰੀ ਆ ਮੈਂ।
ਕਿਆ ਬਾਤ, ਬਹੁਤ ਚੰਗਾ ਲੇਵਾ ਭਾਂਡਾ ਗਾਵਾਂ ਵਾਲਾ ਹਨਾ।
ਹਾਂਜੀ, ਇਹ ਸੱਤਵੇਂ ਨੰਬਰ ਤੇ ਜੀ।
ਹਾਂ ਨਹੀਂ ਚੰਗੀ ਆ ਥੱਲਿਓਂ ਬਾਬਾ ਜੀ, ਦੁੱਧ ਤਾਂ ਹੀ ਕੱਢਦੀ ਆ।
ਹਾਂਜੀ, ਰੇਟ ਸੰਧੂ ਸਾਹਿਬ ਇਹਦੀ ਡਿਮਾਂਡ ਕਰਨ ਨੂੰ ਭਾਵੇਂ ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਲੱਖ ਕਰ ਲਈਏ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਰੇਟ ਨੱਬੇ ਤੇ ਪੰਜ ਪਚਾਨਵੇਂ।
ਹਾਂਜੀ, ਦੁੱਧ ਦੀ ਭਾਵੇਂ ਜਿੱਦਾਂ ਮਰਜ਼ੀ ਕੋਈ ਆਣ ਕੇ ਤਸੱਲੀ ਕਰੇ।
ਕਿਆ ਧੰਨਵਾਦ।
ਹਾਂਜੀ
ਨੀਲੀ ਰਾਵੀ ਵਿਖਾ ਦਈਏ।
ਹਾਂਜੀ
ਇਹ ਗੱਭਣ?
ਹਾਂਜੀ, ਇਹ ਗੱਬਣੇ, ਇੱਕੋ ਪੀਸ ਗੱਬਣੇ ਅੱਜ।
ਓਕੇ, ਲਿਆ ਕਾਢੇ ਨੂੰ ਵੀ ਬਾਹਰ ਖੋਲ ਮੇਰਾ ਵੀਰ।
ਹਾਂਜੀ,
ਇਹਦਾ ਸੂਆ ਸਾਵਾ ਤੀਜਾ ਲਾਵੇ,
ਤੀਜਾ ਸੂਆ
ਦਿਨ ਲੈ ਜੂ ਦਸ ਹਜੇ।
ਹਾਂ, ਦਿਨ ਅੱਠ ਤਰੀਕ ਨੂੰ ਪੂਰੇ ਹੋਣੇ ਜੀ ਇਹਦੇ।
ਹਾਂ ਦਸ ਦਿਨ ਲੈ ਜੂ।
ਹਾਂਜੀ, ਅੱਜ ਉਨੱਤੀ ਤਰੀਕ ਹੈ ਨਾ, ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਓਕੇ,
ਹਾਂਜੀ,
ਭਾਰ ਪਿੱਛੇ ਲੋ ਬੇਫਿਕਰੀ ਆ।
ਭਾਰ ਪਿੱਛੇ ਦੀ ਗਰੰਟੀ, ਥਣ ਵੀਰ ਭਰਾ ਨੇ ਆਣ ਕੇ ਚੈੱਕ ਕਰ ਲੈਣੇ। ਹਾਂਜੀ ਹਾਂਜੀ, ਟੇਢਾ ਕੱਟ, ਜਾਤ ਪਾਤ ਬਹੁਤ ਚੰਗੀ ਲੱਗੀ।
ਹਾਂ ਟੇਢਾ ਕੱਟ ਹੈ, ਚਾਰੂ ਹੋ ਗਈ ਇਹ ਮੈਂ।
ਹਾਂਜੀ, ਚਾਰੋ ਚਰੂ ਬਹੁਤ ਚੰਗੀ।
ਓਕੇ, ਲੈ ਕਰੋ ਚੈੱਕ।
ਵੇਖੋ ਆਖੂ ਕਰਮ ਵਾਲੀ।
ਹਾਂ ਨਹੀਂ ਚੰਗੀ ਆ, ਚਿੱਟੀਆਂ ਅੱਖਾਂ ਆ ਗਈਆਂ, ਕੱਟੀ ਕੁੱਟੀ ਦੇ ਗਈ ਕਿਤੇ ਕਰ ਜੂ ਵਾਰੇ ਨਿਆਰੇ।
ਹਾਂਜੀ ਹਾਂਜੀ,
ਚਲੋ ਮਹਾਰਾਜ ਕਰੇ ਕਿਰਪਾ ਜਿੱਥੇ ਜਾਂਦੀ ਹੈ ਹਨਾ।
ਮੁੱਲ ਵੀ ਸੰਧੂ ਸਾਹਿਬ ਬਹੁਤ ਛੋਟਾ ਜਿਹਾ ਕਰ ਦੇਣਾ ਆਪਾਂ।
ਦੱਸ ਦੇ ਫਿਰ ਇੱਥੇ ਤਰੀ ਜਾਂਦੀ ਰਹੀ।
ਹਾਂਜੀ, ਮੁੱਲ ਭਾਵੇਂ ਇਹਦਾ ਅੱਸੀ ਕਰਾ ਲਓ, ਪਝੱਤਰ ਕਰਾ ਲਓ, ਸੱਤਰ ਦੀ ਦੇਣੀ ਆ।
ਲੈ ਸਟਾਰਟਿੰਗ ਚ ਲਾਈਏ ਹਨਾ।
ਹਾਂਜੀ, ਹਾਂ, ਸੱਤਰ ਹਜ਼ਾਰ ਦੀ ਦੇਣੀ।
ਕਿਆ ਬਾਤ, ਇਹਦਾ ਲੁੱਟ ਲਓ ਮੇਲਾ ਤੇ ਕਰ ਦਿਓ ਵੇਲਾ ਹੈ।
ਹਾਂਜੀ, ਇਹ ਤਾਂ ਕੋਈ ਵਪਾਰੀ ਵੀ ਖੜ ਕੇ ਕਮਾਈ ਕਰ ਸਕਦਾ।
ਕਰ ਸਕਦਾ ਪਚਾਸੀ ਹਜ਼ਾਰ ਦੀ ਮੈਂ।
ਭਾਵੇਂ ਨੱਬੇ ਦੀ ਸੰਧੂ ਸਾਹਿਬ ਬਹੁਤ ਚੰਗੀ ਬਣਦੀ, ਬਣੀ ਵੇਖੀ ਹੈ ਪਿਛਲੇ ਸੂਏ।
ਹਾਂ ਅਗਲੇ ਨੇ ਕਹਿਣਾ ਤੂੰ ਲੈ ਲੈਂਦਾ, ਪਰ ਹੁਣ ਮੈਂ ਕੀ ਕਰਾਂ, ਮੇਰੇ ਕੋਲੇ ਪੰਜ ਖੜੀਆਂ, ਉਹ ਤੁਸੀਂ ਲੈ ਲਓ ਮੈਂ ਲੈ ਲੈਣਾ ਹੁਣੇ।
ਹਾਂਜੀ,
ਕਿਆ ਬਾਤ ਹੈ
ਜੇ ਦਿਨ ਅੱਠ ਪੱਠੇ ਪਾਉਣੇ ਨਾ ਸੰਧੂ ਸਾਹਿਬ, ਮੁੱਲ ਵੀ ਉਸ ਹਿਸਾਬ ਨਾਲ ਕਰਤਾ ਆਪਾਂ।
ਵਾਕਿਆ ਯਾਰ, ਸੱਤਰ ਹਜ਼ਾਰ ਦੀ।
ਹਾਂਜੀ,
ਲੈ ਵੀ ਸੱਜਣੋ, ਇਹ ਐਨੀਮਲ ਸੀਗੇ ਸਾਰੇ ਭਰਾ ਗੁਰਵੰਤ ਕੋਲੇ, ਜਿਨ੍ਹਾਂ ਦਾ ਲੇਖਾ ਜੋਖਾ ਲੈਤਾ ਤੁਹਾਨੂੰ।
ਵੈੜ ਵਿਖਾ ਦਿਓ।
ਤੇ ਇੱਕ ਹਜੇ ਵਹਿੜ ਵੀਰ ਕਹਿੰਦਾ ਵਿਖਾਈਏ ਹੋਰ ਤੋਹਫਾ ਜਾਨਵਰ, ਉਹ ਵੀ ਵਿਖਾਈਏ ਕਹਿੰਦਾ ਭੈਣਾਂ ਭਰਾਵਾਂ ਨੂੰ। ਆਜੋ ਚੱਲਦੇ ਜੀ ਚੱਲ ਗਏ ਆਪਾਂ। ਇੱਕ ਹੀ ਵਹਿੜ ਆ ਗਈ ਹੈ ਨਾ।
ਹਾਂਜੀ, ਦੂਜਾ ਸੂਆ ਸੂਈ ਜੇ ਸੰਧੂ ਸਾਹਿਬ।
ਓਕੇ,
ਹਾਂਜੀ, ਅੱਜ ਚੌਥਾ ਦਿਨ ਹੋਇਆ ਜੀ ਵੈੜ ਸੂਈ ਨੂੰ। ਆ ਵੱਛੀ ਜੀ ਇਹਦੀ।
ਦੂਸਰਾ ਸੂਆ ਸੂਈ ਆ, ਚੌਥਾ ਦਿਨ ਹੋ ਗਿਆ।
ਹਾਂਜੀ, ਆ ਆ ਵੱਛੀ ਇਹਦੀ, ਆ ਜਾ।
ਵੱਛੀ ਬੜੀ ਪਿਆਰੀ ਦੇ ਗਈ ਹੈ।
ਹਾਂਜੀ,
ਤੇ ਕਿੱਥੇ ਜੇ ਆ ਗਈ ਦੁੱਧ ਬੋਲਾ ਹੁਣ ਕੀ ਇਹਦੇ ਕੋਲੇ?
ਇਹਦੇ ਥੱਲੇ ਵੀਹ ਕਿਲੋ ਬੋਲਾ ਹੋਊ ਹੁਣ ਜਿਹੜਾ ਤਿਆਰ।
ਤਿਆਰ ਵੀਹ ਕਿਲੋ ਹੋਊਗਾ।
ਹਾਂਜੀ, ਪੱਚੀ ਤੋਂ ਪਲੱਸ ਚੱਲੂ ਸੰਧੂ ਸਾਹਿਬ, ਅੰਦਰ ਨਹੀਂ ਰਹਿੰਦੀ ਵੈੜ।
ਚੱਲ ਪੂਗੀ ਗਾਂ, ਹੁਣ ਮੌਸਮ ਠੰਡਾ ਚੰਗਾ ਆ ਜਾਣਾ ਹਨਾ।
ਹਾਂਜੀ, ਵੀਹ ਕਿਲੋ ਹੁਣ ਮਿੰਤੀ ਵਾਲਾ ਬੋਲਾ ਹੈ,
ਬਾਕੀ ਵਹਿੜ ਬਹੁਤ ਚੰਗੀ ਹੈ। ਓਕੇ,
ਮਿੰਤੀ ਵਾਲਾ ਬੋਲਾ ਹੁਣ ਵੀਹ ਕਿਲੋ ਇਸ ਟਾਈਮ।
ਜਿਹੜਾ ਹਾਜ਼ਰ ਮਿਲੂ।
ਹਾਂਜੀ,
ਤੇ ਸੋਹਣਾ ਦੁੱਧ ਭਰੀ ਜਾਊਗੀ। ਦੇਖੋ ਇਹਦਾ ਗੇੜਾ ਕਢਾਈ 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 ਗੇੜਾ ਕਢਾ ਮਾੜਾ ਜਿਹਾ, ਹੋਰ ਉੱਥੋਂ ਘੁਮਾਈ ਦੁਬਾਰਾ। ਆ ਦੇਖੋ,
ਸ਼ਾਰਟ ਬਣਾਉਣਾ।
ਵੇਖੋ ਥਾਣਾ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਹੱਥੀ ਚਵਾਈ ਵਾਲਾ ਤੇ ਦੂਹਰਾ ਲੱਗਾ ਹੋਇਆ, ਘੁਮਾ ਲਓ। ਫੇਸ ਕੁਆਲਿਟੀ ਸੋਹਣੀ ਹੈ, ਪ੍ਰਿੰਟ ਚੰਗਾ ਵਾ। ਬਾਕੀ ਕੋਈ ਸੱਜਣ ਫਿਕਸ ਆਰਡਰ ਦੀ ਚੰਗੀ ਬਰੀਡ ਵਾਲੀ ਵੱਛੀ ਭਾਲਦਾ ਤਾਂ ਸੰਪਰਕ ਜ਼ਰੂਰ ਕਰ ਲਿਓ ਭਰਾ ਨਾਲ। ਮਗਰ ਵੀ ਵੱਛੀ ਆ, ਇੱਕ ਨਹੀਂ ਦੋ ਆ, ਚੰਗੀਆਂ ਟੌਪ ਦੀਆਂ ਦੋ ਵਹਿੜਾਂ। ਇਹ ਫਿਰ ਕਿੰਨੇ ਦਾ ਲੇਖਾ ਜੋਖਾ ਕਰੇਗਾ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਇਹਦਾ ਵੀ ਇੱਕ ਦਸ ਕਰ ਲਈਏ, ਲੱਖ ਕਰ ਲਈਏ, ਅੱਜ ਦੀ ਡਿਮਾਂਡ ਜਿਹੜੀ ਇਹਦੀ ਸਹੀ ਪਚਾਨਵੇਂ ਹਜ਼ਾਰ ਰੁਪਏ।
ਨੱਬੇ ਤੇ ਪੰਜ।
ਹਾਂਜੀ।
ਬਾਕੀ ਦੁੱਧ ਮੇਰੇ ਹਿਸਾਬ ਨਾਲ ਪੱਚੀ ਅਠਾਈ ਕਿਲੋ ਦੇਊਗੀ।
ਹਾਂ, ਦੁੱਧ ਪੱਚੀ ਤੋਂ ਪਲੱਸ ਨੂੰ ਚੱਲੂਗੀ ਤਾਂ ਨਾ ਅੰਦਰ ਨਹੀਂ ਦੀ।
ਚੱਲੂਗੀ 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 ਚੱਲੂਗੀ, ਰੁੱਤ ਸੋਹਣੀ ਆ।
ਹਾਂਜੀ ਹਾਂਜੀ,
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ। ਇਧਰੋਂ ਵੀ ਤੁਸੀਂ ਇਹਨਾਂ ਦੀਆਂ ਫੇਸ ਕੁਆਲਟੀਆਂ ਚੈੱਕ ਕਰ ਲਓ।
ਹੀਰੇ ਚੈੱਕ ਕਰ ਲਓ ਉਦੋਂ।
ਹਾਂ, ਧੰਨਵਾਦ।